ਲਗਾਤਾਰ ਹੀ ਤੁਸੀਂ ਜਿਹੜੇ ਸੰਘਰਸ਼ਾਂ ਦੇ ਪਿੜ ਨੇ, ਉਹ ਮੱਲੇ ਹੋਏ ਨੇ। ਹਰ ਰੋਜ਼ ਦਿਨ ਦਿਹਾੜੇ ਭੈਣੋ, ਤੁਸੀਂ ਜਿਵੇਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਲਗਾਤਾਰ ਹੀ ਤੁਸੀਂ ਹਰ ਰੋਜ਼ ਤੁਸੀਂ ਉਹ ਸੰਘਰਸ਼ਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾ ਰਹੀ ਹੋ। ਅੱਜ ਤੁਸੀਂ ਅੱਠ ਮਾਰਚ ਦੇ ਦਿਹਾੜੇ ਤੇ ਤੁਹਾਡਾ ਠਾਠਾਂ ਮਾਰਦਾ ਇਕੱਠ, ਜਿਹੜੀ ਆਪਾਂ ਨੂੰ ਐਮਰਜੈਂਸੀ ਇੱਕ ਕਾਲ ਕੱਲ੍ਹ ਹੀ ਆਪਣਾ ਤੈਅ ਹੋਇਆ ਹੈ ਕਿ ਆਪਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਇਹ ਅੱਠ ਮਾਰਚ ਦਾ ਦਿਨ ਹੈ, ਅਹਿਮ ਦਿਨ ਹੈ, ਇਹ ਆਪਾਂ ਜ਼ਰੂਰ ਮਨਾਉਣਾ ਹੈ। ਤੁਹਾਨੂੰ ਕੱਲ੍ਹ ਸ਼ਾਮ ਨੂੰ ਹੀ ਸੁਨੇਹੇ ਲੱਗੇ ਨੇ, ਜਿਵੇਂ ਤੁਸੀਂ ਮਾਮੋ ਭੈਣੋ ਸਿਰ ਜੋੜ ਕੇ ਸਾਡੇ ਪੰਜਾਬ ਦੇ ਕੋਨੇ-ਕੋਨੇ ਚੋਂ ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚੀਆਂ ਨੇਗੀਆਂ ਤੇ ਜਿਹੜੀ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਜਿਹੜੀਆਂ ਹਾਕਮ ਜਮਾਤਾਂ ਨੇ, ਚਾਹੇ ਲਗਾਤਾਰ ਸਾਡੇ ਤੇ ਘਿਨਾਉਣੀਆਂ ਜਿਹੜੀਆਂ ਵਾਰਦਾਤਾਂ ਨੇ, ਹੱਕ ਮੰਗਦੇ ਲੋਕਾਂ ਤੇ ਬੈਰੀਕੇਡਿੰਗ ਕੀਤੀ ਹੋਈ ਹੈ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ, ਪਰ ਤੁਸੀਂ ਡਟੇ ਹੋਏ ਹੋ ਲੋਕ, ਕਿਉਂਕਿ ਜਿਹੜੀਆਂ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀ ਮਨਾਉਣ ਦੇ ਵਾਸਤੇ ਜਿੱਥੇ ਸਾਡੇ ਧੀ ਪੁੱਤ ਬੈਠੇ ਨੇ, ਉੱਥੇ ਵੱਡੀ ਦੇ ਗਿਣਤੀ ਦੇ ਵਿੱਚ ਆ ਸਾਡੀਆਂ ਅੱਧ ਦੀਆਂ ਮਾਲਕ ਮਾਵਾਂ ਭੈਣਾਂ ਜਿਹੜੀਆਂ ਮੰਗੀਆਂ ਹੋਈਆਂ ਸਾਡੀਆਂ ਮੰਗਾਂ ਨੇਗੀਆਂ, ਚਾਹੇ ਉਹ ਕਾਂਗਰਸੀ ਹੋਣ, ਅਕਾਲੀ ਹੋਣ, ਭਾਜਪਾ ਵਾਲੇ ਹੋਣ, ਚਾਹੇ ਆਪ ਵਾਲੇ ਹੋਣ, ਜਿੰਨੀਆਂ ਵੀ ਮੰਗਾਂ ਨੇ, ਚਾਹੇ ਨਵੀਂ ਖੇਤੀ ਨੀਤੀ ਬਣਾਉਣ ਦੀ ਗੱਲ ਹੈ, ਚਾਹੇ ਮਜ਼ਦੂਰਾਂ ਤੇ ਕਿਸਾਨਾਂ ਤੇ ਚੜ੍ਹੇ ਕਰਜ਼ੇ ਨੂੰ ਲੀਕ ਮਰਾਉਣ ਦੀ ਗੱਲ ਹੋਵੇ, ਚਾਹੇ ਭੈਣ ਭਰਾਵੋ ਬੱਚਿਆਂ ਨੂੰ ਰੁਜ਼ਗਾਰ ਲੈਣ ਦੀ ਗੱਲ ਹੋਵੇ, ਚਾਹੇ ਜਿਹੜੀ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਹੈ ਉਹ ਲਾਗੂ ਕਰਾਉਣ ਦੀ ਮੰਗ ਹੋਵੇ, ਚਾਹੇ ਜਿਹੜੇ ਸਾਡੇ ਕਿਸਾਨਾਂ ਦੇ ਅੰਦੋਲਨ ਦੇ ਦੌਰਾਨ ਸਾਡੇ ਮਜ਼ਦੂਰ ਤੇ ਕਿਸਾਨਾਂ ਦੇ ਉੱਤੇ ਕੇਸ ਮੜ੍ਹੇ ਹੋਏ ਨੇ, ਮੌਜੂਦਾ ਸਰਕਾਰ ਨੇ ਵੀ ਮੜ੍ਹੇ ਹੋਏ ਨੇ ਤੇ ਕਾਂਗਰਸੀਆਂ ਨੇ ਵੀ ਮੜ੍ਹੇ ਹੋਏ ਨੇ, ਅਕਾਲੀਆਂ ਨੇ ਵੀ ਮੜ੍ਹੇ ਸੀ, ਉਹ ਕੇਸ ਵਾਪਸ ਕਰਾਉਣ ਦੀ ਗੱਲ ਹੋਵੇ, ਜਿੰਨਾ ਵੱਡਾ ਅੱਜ ਤੁਸੀਂ ਇਕੱਠ ਕੀਤਾ ਭੈਣੋ, ਇਹ ਸਾਰਾ ਕੁਝ ਮਨਾ ਲਾਂਗੇ। ਦਸ ਦਸ ਜਿਹੜਾ ਹਜ਼ਾਰ ਦੀ ਮੰਗ ਹੈਗੀ ਹੈ ਕਿ ਚਾਹੇ ਸਾਡਾ ਮਜ਼ਦੂਰ ਬਾਪ ਹੈ ਸੱਠ ਸਾਲ ਦਾ, ਚਾਹੇ ਕਿਸਾਨ ਸਾਡੀ ਮਾਂ ਹੈ ਸੱਠ ਸਾਲ ਦੀ, ਜਿਹੜੇ ਸੱਠ ਸਾਲ ਤੋਂ ਉੱਤੇ ਹੋ ਗਏ ਉਹਨਾਂ ਨੂੰ ਪੈਨਸ਼ਨ ਹੈ ਜਿਹੜੀ ਘੱਟੋ ਘੱਟ ਦਸ ਹਜ਼ਾਰ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਇਹ ਮੰਗਾਂ ਨੇ, ਜਿਹੜਾ ਅੱਜ ਦਾ ਪ੍ਰੋਟੈਸਟ ਚੱਲ ਰਿਹਾ ਹੈ, ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੇ ਜਿਹੜੀ ਚੌਦਾਂ ਤਰੀਕ ਹੈ, ਆਪਾਂ ਦਿੱਲੀ ਦਾ ਐਲਾਨ ਕੀਤਾ ਹੋਇਆ ਹੈ। ਸੰਯੁਕਤ ਮੋਰਚੇ ਵੱਲੋਂ ਵੱਡੀ ਮਹਾ ਪੰਚਾਇਤ ਹੋ ਰਹੀ ਹੈ। ਉਹਦੇ ਵਿੱਚ ਜਿਵੇਂ ਮਾਮੋ ਭੈਣੋ ਤੁਸੀਂ ਇੱਥੇ ਪਹੁੰਚੀਓਗੀਆਂ, ਆਪਾਂ ਉੱਥੇ ਵੀ ਜਾਣਾਗਾ, ਕਿਉਂਕਿ ਜਿਹੜੀ ਇਹ ਲੜਾਈ ਹੈ, ਜਿੰਨੀ ਵੱਡੀ ਲੜਾਈ ਹੈ, ਜਿਹੜੀਆਂ ਤੁਸੀਂ ਅੱਧ ਦੀਆਂ ਮਾਲਕ, ਅੱਜ ਤੁਸੀਂ ਇੱਥੇ ਆਪਣਾ ਦਿਨ ਮਨਾਉਣ ਆਈਓ, ਇੱਥੇ ਸਾਨੂੰ ਉਹ ਜਿਹੜੇ ਦ੍ਰਿੜ ਇਰਾਦੇ ਨੇ ਉਹ ਬਣਾਉਣੇ ਪੈਣਗੇ, ਚਾਹੇ ਭਾਜਪਾ ਦੀ ਸਰਕਾਰ ਹੋਵੇ, ਖੱਟਰ ਦੀ ਸਰਕਾਰ ਹੋਵੇ। ਤੁਹਾਨੂੰ ਪਤਾ ਹੀ ਹੈ ਕਿ ਥੋੜੇ ਦਿਨ ਹੋ ਗਏ ਸਾਡੇ ਪੁੱਤ ਦਾ ਜਿਹੜਾ ਸ਼ੁਭ ਕਰਨ ਸੀ, ਤੁਸੀਂ ਉਹਦੀ ਅੰਤਮ ਅਰਦਾਸ ਦੇ ਵਿੱਚ ਵੀ ਵੱਡੀ ਗਿਣਤੀ 'ਚ ਗਈਓਗੀਆਂ। ਉਹ ਜਿਹੜੀ ਖੱਟਰ ਦੀ ਸਰਕਾਰ ਨੇ ਅੱਜ ਵੀ ਇਹ ਵੱਡੇ ਵੱਡੇ ਬੈਰੀਗੇਡ ਚਾਹੇ ਲਾਏ ਹੋਏ ਨੇ, ਪਰ ਸਾਨੂੰ ਜਿੰਨੀਆਂ ਆਹ ਮੰਗਾਂ ਨੇਗੀਆਂ, ਜਿਹੜੀ ਅੱਜ ਦੀ ਲੜਾਈ ਹੈ, ਇਹ ਲੜਾਈ 'ਚ ਤੁਹਾਨੂੰ ਵੱਡੇ ਯੋਗਦਾਨ ਤੁਹਾਡਾ ਬਣਦਾ ਮਾਮੋ ਭੈਣੋ। ਚਾਹੇ ਆਪਾਂ ਕਹਿ ਕਹਿ ਰਹੇ ਹਾਂ, ਲਗਾਤਾਰ ਲੜ ਰਹੇ ਹਾਂ, ਜੋ ਵੀ ਡਬਲਯੂ ਟੀ ਓ ਦੀਆਂ ਨੀਤੀਆਂ ਨੇਗੀਆਂ, ਇਹ ਅਸੀਂ ਨਾਰੇ ਵੀ ਲਾਉਨੇ ਆ ਕਿ ਜਿਹੜੇ ਭਾਰਤ ਦੇ ਹਾਕਮ ਨੇ ਜਿੰਨੀ ਦੇਰ ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਨਹੀਂ ਆਉਣਾ ਆਉਂਦੇ, ਓਨੀ ਦੇਰ ਆ ਸਾਡੀਆਂ ਮਾਵਾਂ ਭੈਣਾਂ ਜਿਹੜੀ ਆਜ਼ਾਦੀ ਆ, ਅਸਲ ਆਜ਼ਾਦੀ ਹੈ, ਉਹਦਾ ਆਨੰਦ ਨਹੀਂ ਮਾਣ ਸਕਦੀਆਂ। ਇਸ ਕਰਕੇ ਇਹ ਜਿਹੜੀ ਲੜਾਈ ਹੈ ਭੈਣੋ, ਇਹ ਸਾਡੇ ਸਿਰ ਤੇ ਹੈਗੀ। ਇਹ ਸਾਡੇ ਸਿਰ ਦੇ ਉੱਤੇ ਕਿਉਂ ਹੈ? ਕਿਉਂਕਿ ਇਤਿਹਾਸ ਗਵਾਹ ਹੈਗਾ, ਜਿਹੜੀਆਂ ਸਾਡੀਆਂ ਕਲਾਰਾ ਜੈਟਕਿਨ ਵਰਗੀਆਂ ਭੈਣਾਂ ਨੇ ਸਾਨੂੰ ਆ ਰਾਹ ਦਿਖਾਇਆ ਹੋਇਆ ਹੈ, ਉਹਨਾਂ ਨੇ ਵੀ ਚਾਹੇ ਕੱਪੜਾ ਮਿੱਲ ਹੋਵੇ, ਕਿਉਂਕਿ ਔਰਤਾਂ ਉਹ ਸਾਡੀਆਂ ਭੈਣਾਂ ਨੇ ਹਜ਼ਾਰਾਂ ਔਰਤਾਂ ਨੂੰ ਨਾਲ ਲੈ ਕੇ ਕੱਪੜਾ ਮਿੱਲ ਦੇ ਵਿੱਚ ਵੱਡੇ ਪ੍ਰੋਟੈਸਟ ਕੀਤੇ ਨੇ ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ, ਚਾਹੇ ਮਰਦ ਦੇ ਬਰਾਬਰ ਤਨਖਾਹ ਲੈਣ ਦੀ ਗੱਲ ਹੋਵੇ, ਚਾਹੇ ਬੱਚਿਆਂ ਨੂੰ ਸਾਂਭ ਸੰਭਾਲ ਦੀ ਗੱਲ ਤੋਂ ਲੈ ਕੇ ਸਾਡੇ ਬੱਚਿਆਂ ਵਾਸਤੇ ਕ੍ਰੈਚ ਖੋਲੇ ਜਾਣ, ਉਹਨਾਂ ਦੀਆਂ ਛੋਟੀਆਂ ਮੰਗਾਂ ਸੀ ਚਾਹੇ, ਪਰ ਉਹਨਾਂ ਨੇ ਸਾਨੂੰ ਰਾਹ ਦਸੇਰਾ ਦਿਖਾਇਆ। ਸਾਡੀ ਕਲਾਰਾ ਜੈਟਕਿਨ ਵਰਗੀਆਂ ਭੈਣਾਂ ਨੇ ਵੱਡੇ ਇਕੱਠ ਕੀਤੇ ਨੇ ਰੂਸ ਦੇ ਵਿੱਚ। ਮੈਥੋਂ ਪਹਿਲਾਂ ਬੁਲਾਰੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸ ਕੇ ਗਏ ਨੇ ਕਿ ਜਦੋਂ ਰੂਸ ਦੇ ਵਿੱਚ ਇਹੀ ਬਰਤਾਨਵੀ ਹਾਕਮਾਂ ਨੇ ਵੱਡੀਆਂ ਜੰਗਾਂ ਛੇੜੀਆਂ ਹੋਈਆਂ ਸੀ, ਸਾਡੀਆਂ ਮਾਵਾਂ ਭੈਣਾਂ ਨੇ ਰੂਸ ਦੇ ਵਿੱਚ ਜਦੋਂ ਜੰਗਾਂ ਦੇ ਵਿੱਚ ਸਾਡੇ ਧੀ ਪੁੱਤ ਭੁੱਖੇ ਮਰ ਰਹੇ ਸੀ, ਸਾਡੇ ਬੁੱਢੇ ਬਾਪੂ ਮਰ ਰਹੇ ਸੀ, ਤਾਂ ਲੱਖਾਂ ਦੀ ਗਿਣਤੀ 'ਚ ਰੂਸ ਦੇ ਵਿੱਚ ਔਰਤਾਂ ਨੇ ਮੁਜ਼ਾਹਰਾ ਕੀਤਾ, ਰੋਟੀ ਲਈ ਮੁਜ਼ਾਹਰਾ ਕੀਤਾ, ਅਮਨ ਸ਼ਾਂਤੀ ਲਈ ਮੁਜ਼ਾਹਰਾ ਕੀਤਾ। ਤਾਂ ਰੂਸ ਦੇ ਜ਼ਾਰ ਸ਼ਾਹੀ ਨੂੰ ਭੈਣੋ ਉਹਦਾ ਤਖਤ ਤੁਸੀਂ ਮਾਵਾਂ ਭੈਣਾਂ ਨੇ ਹਿਲਾਇਆ। ਪਰ ਅੱਜ ਵੀ ਉਸੇ ਤਰ੍ਹਾਂ ਹੀ ਜਿਵੇਂ ਮੋਦੀ ਦੀ ਹਕੂਮਤ ਲਗਾਤਾਰ ਸਾਡੀਆਂ ਔਰਤਾਂ ਤੇ ਜ਼ੁਲਮ ਕਰਨ ਲੱਗੀ ਹੋਈ ਹੈ, ਚਾਹੇ ਮਨੀਪੁਰ ਦੀਆਂ ਸਾਡੀਆਂ ਧੀਆਂ ਦੇ ਨੰਗਾ ਨਾਚ ਨਚਾਇਆ ਹੋਵੇ, ਅੱਜ ਵੀ ਉੱਥੇ ਭਾਂਬੜ ਮੱਚ ਰਹੇ ਨੇ। ਅੱਜ ਵੀ ਇੱਕ ਕਬੀਲੇ ਵੱਲੋਂ ਦੂਜੇ ਕਬੀਲੇ ਨੂੰ ਦਬਾਇਆ ਤੇ ਉਹਨਾਂ ਦੀਆਂ ਪੱਤਾਂ ਲੁੱਟੀਆਂ ਜਾ ਰਹੀਆਂ ਨੇ। ਚਾਹੇ ਸਾਡੀਆਂ ਉਹ ਪਹਿਲਵਾਨ ਧੀਆਂ ਜਿਨ੍ਹਾਂ ਨੂੰ ਬ੍ਰਿਜ ਭੂਸ਼ਣ ਨੇ ਉਹਨਾਂ ਦੇ ਨਾਲ ਸ਼ੋਸ਼ਣ ਕੀਤਾ ਹੋਵੇ, ਚਾਹੇ ਸਾਡੀਆਂ ਹੋਰ ਬਹੁਤ ਸਾਰੀਆਂ ਮਾਵਾਂ ਭੈਣਾਂ ਨੇਗੀਆਂ ਜਿਨ੍ਹਾਂ ਨੂੰ ਲਗਾਤਾਰ ਹੀ ਜਦੋਂ ਦੀ ਮੋਦੀ ਦੀ ਹਕੂਮਤ ਹੋਂਦ 'ਚ ਆਈ ਹੈ, ਜਾਣੀ ਇਹ ਔਰਤ ਵਿਰੋਧੀ ਹੋ ਕੇ ਨਿਬੜ ਰਹੀ ਹੈ ਮੋਦੀ ਦੀ ਹਕੂਮਤ, ਭਾਜਪਾ ਦੀ ਸਰਕਾਰ। ਇਸ ਕਰਕੇ ਇਹ ਤਹੱਈਏ ਤੇ ਇਰਾਦੇ ਸਾਨੂੰ ਦ੍ਰਿੜ ਕਰਨੇ ਪੈਣੇ ਨੇ ਭੈਣੋ। ਜਿਹੜੀਆਂ ਵੀ ਸਾਡੀਆਂ ਹੱਕੀ ਮੰਗਾਂ ਨੇ, ਇਹ ਮਨਾਉਣ ਵਾਸਤੇ ਵੀ ਤੇ ਆਪਦਾ ਜਿਹੜਾ ਮਾਨ ਸਨਮਾਨ ਹੈ ਉਹ ਵੀ ਬਰਕਰਾਰ ਰੱਖਣ ਵਾਸਤੇ ਸਾਨੂੰ ਆ ਜਿਹੜੀ ਲੜਾਈ ਹੈ, ਜਿਹੜੀਆਂ ਇਹ ਮੰਗਾਂ ਨੇ, ਉਹ ਜਾਣੀ ਸਾਡੇ ਸਿਰ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਘਰ ਘਰ ਆਪਣੇ ਆਪਣੇ ਪਿੰਡਾਂ ਦੀ ਬਾਗਡੋਰ ਸੰਭਾਲੀਏ। ਇਹ ਸਮਾਂ ਮੰਗ ਕਰਦਾ ਭੈਣੋ ਕਿ ਘਰ ਘਰ ਜਾ ਕੇ ਦੱਸੀਏ ਕਿ ਅਸੀਂ ਹੁਣ ਚੌਦਾਂ ਤਰੀਕ ਨੂੰ ਦਿੱਲੀ ਵੀ ਜਾਵਾਂਗੇ। ਜਿੰਨੀਆਂ ਮਰਜ਼ੀ ਰੋਕਾਂ ਲਾ ਲੇ ਭਾਜਪਾ ਦੀ ਸਰਕਾਰ, ਜਿੱਡਾ ਮਰਜ਼ੀ ਜ਼ੋਰ ਲਾ ਲੇ, ਕਿਉਂਕਿ ਹੱਕੀ ਮੰਗਾਂ ਨੇ, ਇਹ ਮੰਗਾਂ ਓਨੀ ਦੇਰ ਨਹੀਂ ਮਨਾਈਆਂ ਜਾ ਸਕਦੀਆਂ ਜਿੰਨੀ ਦੇਰ ਤੁਸੀਂ ਅੱਧ ਦੀਆਂ ਮਾਲਕ ਮੇਰੀਆਂ ਮਾਵਾਂ ਭੈਣਾਂ ਆਪਣੀ ਅੱਧੀ ਥਾਂ ਨਹੀਂ ਲੈਂਦੀਆਂ ਹੈਗੀਆਂ। ਤੇ ਇਹ ਮੋਢਿਆਂ ਤੇ ਸਾਡੇ ਜ਼ਿੰਮੇਵਾਰੀ ਵੱਡੀ ਬਣਦੀ ਹੈ, ਕਿਉਂਕਿ ਪਿਛਲਾ ਸਮਾਂ ਗਵਾਹ ਹੈ ਭੈਣੋ, ਚਾਹੇ ਉਹ ਦਿੱਲੀ ਦਾ ਮੋਰਚਾ ਹੋਵੇ ਜਦੋਂ ਕਾਲੇ ਕਾਨੂੰਨਾਂ ਦੇ ਖਿਲਾਫ ਤੁਸੀਂ ਸੱਠ ਸੱਠ ਹਜ਼ਾਰ ਦਾ ਇਕੱਠ ਦਿੱਲੀ ਦੀਆਂ ਬਰੂਹਾਂ ਤੇ ਕੀਤਾ ਹੋਵੇ। ਜਾਣੀ ਜਾਣੀ ਇਸ ਕਰਕੇ ਅੱਜ ਵੀ ਸਾਨੂੰ ਵੱਡੇ ਇਕੱਠ ਕਰਨ ਦੀ ਲੋੜ ਹੈ ਤੇ ਇਹ ਲੋੜ ਸਾਡੇ ਆਪਣੇ ਮੋਢਿਆਂ ਤੇ ਪੈ ਰਹੀ ਹੈ। ਅੱਜ ਤੋਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਇਹ ਸੁਨੇਹਾ ਲਾਈਏ ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇਗੀਆਂ, ਇਹ ਫੇਰ ਹੀ ਮਨਾਈਆਂ ਜਾ ਸਕਦੀਆਂ ਨੇ ਜਿੰਨੀ ਦੇਰ ਆ ਸਾਡੀਆਂ ਮਾਵਾਂ ਭੈਣਾਂ, ਸਾਡੇ ਪੂਰੇ ਦੇ ਪੂਰੇ ਪਰਿਵਾਰ, ਚਾਹੇ ਸਾਡੇ ਨੌਜਵਾਨ ਹੋਣ, ਸਾਡੇ ਚਾਹੇ ਕਿਸਾਨ ਭਰਾ ਹੋਣ, ਚਾਹੇ ਮਜ਼ਦੂਰ ਭਰਾ ਹੋਣ, ਜਿੰਨੇ ਵੀ ਅਸੀਂ ਵਰਗ ਦਸ ਨਹੁੰਆਂ ਦੀ ਕਿਰਤ ਕਮਾਈ ਕਰਦੇ ਆ, ਜਿੰਨੀ ਦੇਰ ਅੰਦੋਲਨ ਦੇ ਨਾਲ, ਆ ਮੰਗਾਂ ਦੇ ਨਾਲ, ਆਪਣੇ ਇਰਾਦਿਆਂ ਦੇ ਨਾਲ ਜਾਣੀ ਜੁੜ ਕੇ, ਇਰਾਦੇ ਜੋੜ ਕੇ ਆ ਮੰਗਾਂ ਦੇ ਨਾਲ ਜਾਣੀ ਸਾਨੂੰ ਤੁਰਨਾ ਪੈਣਾ, ਲੱਕ ਬੰਨ੍ਹ ਕੇ ਤੁਰਨਾ ਪੈਣਾ। ਘਰਾਂ 'ਚ ਛੱਡਿਆ ਕੁਝ ਨਹੀਂ ਹੈਗਾ। ਇਸ ਕਰਕੇ ਭੈਣੋ, ਆਓ ਅੱਜ ਅੱਠ ਮਾਰਚ ਦੇ ਉੱਤੇ ਤਹੱਈਆ ਕਰੀਏ, ਇਹ ਜਾਣੀ ਆਪਣੇ ਇਰਾਦੇ ਦ੍ਰਿੜ ਬਣਾ ਕੇ ਜਾਈਏ ਕਿ ਆਪਣੇ ਆਪਣੇ ਪਿੰਡਾਂ ਦੀ ਬਾਗਡੋਰ ਸੰਭਾਲੋ ਤੇ ਜੋ ਚੌਦਾਂ ਤਰੀਕ ਨੂੰ ਜਾਣਾ ਹੈ, ਮੋਦੀ ਹਕੂਮਤ ਨੂੰ ਇਹ ਚੈਲੰਜ ਹੈਗਾ ਕਿ ਚਾਹੇ ਜਿੰਨੀਆਂ ਵੀ ਰੋਕਾਂ ਟੋਕਾਂ ਤੂੰ ਲਾਈਆਂ ਹੋਈਆਂ ਨੇ, ਆ ਮਿਹਨਤ ਕਸ਼ ਲੋਕਾਂ ਨੂੰ ਪੈਰਾਂ ਥੱਲੇ ਲਤਾੜਨੀਆਂ ਆਉਂਦੀਆਂ ਨੇ ਤੇ ਪਹਿਲਾਂ ਲਤਾੜਦੇ ਆਏ ਨੇ। ਇਸ ਕਰਕੇ ਭੈਣੋ, ਚਲੋ ਅੱਜ ਤੋਂ ਹੀ ਆਪਣੇ ਆਪਣੇ ਪਿੰਡਾਂ ਦੀ ਬਾਗਡੋਰ ਸੰਭਾਲੀਏ ਤੇ ਆਪਾਂ ਆਪਣੀਆਂ ਹੱਕੀ ਮੰਗਾਂ ਮਨਾਈਏ। ਤੁਹਾਡਾ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭੈਣ ਕਮਲ।